ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਵਿੱਚ। ਅੰਮ੍ਰਿਤਸਰ airport ਤੋਂ ਆ ਰਹੀ ਹੈ ਇੱਕ ਵੱਡੀ ਖਬਰ। ਜੀ ਹਾਂ, ਜਿੱਥੇ ਅੰਮ੍ਰਿਤਸਰ ਤੋਂ ਕੈਨੇਡਾ ਜਾ ਰਹੇ ਇੱਕ ਪੰਜਾਬੀ ਪਤੀ ਪਤਨੀ ਨੂੰ ਅੰਮ੍ਰਿਤਸਰ airport ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਹੁਸ਼ਿਆਰ ਦੇ ਟਾਂਡਾ ਦੇ ਨਾਲ ਸੰਬੰਧਿਤ ਜਸਵਿੰਦਰ ਸਿੰਘ ਅਤੇ ਉਸ ਦੀ ਪਤਨੀ ਹਰਨੂਰ ਕੌਰ, ਜਿਸਨੇ ਜਵਾਨੀ ਵਿੱਚ ਹੀ ਕੈਨੇਡਾ ਜਾ ਕੇ ਆਪਣੀ ਜਾਨ ਦੇ ਦਿੱਤੀ ਸੀ, ਜਿਸ ਕਾਰਨ ਉਹਨਾਂ ਨੇ ਉਸ ਨੂੰ ਹੁਸ਼ਿਆਰਪੁਰ ਦੇ ਇੱਕ ਏਜੰਟ ਨੂੰ ਵਰਕ ਪਰਮਿਟ ਦਿੱਤਾ ਸੀ, ਉਸ ਨੂੰ ਵਰਕ ਪਰਮਿਟ ਦੇ ਸਕਦਾ ਹੈ। ਜਿੱਥੇ ਇਸ ਤੋਂ ਬਾਅਦ ਦੋਵੇਂ ਪਤੀ ਪਤਨੀ ਦੀ ਵੈਲਨ ਏਜੰਟ ਦੇ ਨਾਲ ਕਹਿੰਦੇ ਹਨ, ਜਦੀ ਪੱਕੀ ਗੱਲ ਕੀਤੀ ਗਈ ਤੇ ਏਜੰਟ ਦੇ ਵੱਲੋਂ ਸੌਦਾ ਜੋ 28,000 ਦੇ ਵਿਚਾਰ ਦਾ ਕੀਤਾ ਗਿਆ ਸੀ। ਜਸਵਿੰਦਰ ਸਿੰਘ ਨੂੰ ਦੱਸਿਆ ਗਿਆ ਸੀ ਕਿ ਉਸਨੇ ਦੇਣ ਦੀ ਗੱਲ ਕੀਤੀ ਤੇ ਵੀਜ਼ਾ ਅਰਜ਼ੀ ਦੇ ਬਾਅਦ ਹੀ ਸਾਰੇ ਪੈਸੇ ਦਾ ਭੁਗਤਾਨ ਕੀਤਾ। ਵੀਜ਼ਾ ਕੈਨੇਡਾ 'ਚ ਕੰਮ ਕਰਨ ਆਏ ਤਾਂ ਦੋਵੇਂ ਪਤੀ ਪਤਨੀ ਬਹੁਤ ਖੁਸ਼ ਹੋਏ ਸਨ ਅਤੇ ਏਜੰਟ ਨੇ ਉਹਨਾਂ ਨੂੰ ਪੂਰੀ ਰਕਮ ਨਹੀਂ ਦਿੱਤੀ, ਜਿਸ ਤੋਂ ਬਾਅਦ ਉਹਨਾਂ ਨੂੰ ਟਿਕਟ ਵੀ ਦੇ ਦਿੱਤੀ ਗਈ, ਜਿਸ ਦੌਰਾਨ ਉਸਨੇ ਅੰਮ੍ਰਿਤਸਰ ਨੂੰ ਪੈਸੇ ਦਿੱਤੇ। ਉਸਨੇ ਨਿਊਜ਼ ਏਅਰਲਾਈਨ ਦੀ ਟਿਕਟ ਦਿੱਤੀ, ਟੋਰਾਂਟੋ ਭੇਜੀ ਲੈ ਲਈ। ਫਿਰ ਦੋਵੇਂ ਪਤੀ ਪਤਨੀ ਨਿਰਧਾਰਤ ਸਮੇਂ ਅਨੁਸਾਰ ਅੰਮ੍ਰਿਤਸਰ ਹਵਾਈ ਅੱਡੇ ਤੇ ਚੜ੍ਹਦੇ ਹੋਏ ਹਨ ਅਤੇ ਟੋਰਾਂਟੋ ਲਈ ਫਲਾਈਟ ਲੈਂਦੇ ਹਨ। ਜਿਵੇਂ ਹੀ ਉਹ ਅੰਮ੍ਰਿਤਸਰ ਹਵਾਈ ਅੱਡੇ ਤੇ ਪਹੁੰਚਦੇ ਹਨ, ਉਹ ਦਾਖਲ ਹੋਣ ਦੀ ਕਾਹਲੀ ਵਿੱਚ ਹਨ ਅਤੇ ਇਸ ਤਰ੍ਹਾਂ ਇਮੀਗ੍ਰੇਸ਼ਨ ਅਧਿਕਾਰੀ ਜਾਂਚ ਕਰਨ ਲਈ ਤਿਆਰ ਹਨ। ਵੀਜ਼ਾ ਪੂਰੀ ਤਰ੍ਹਾਂ ਜਾਅਲੀ ਪਾਇਆ ਗਿਆ ਅਤੇ ਇਸ ਤੋਂ ਬਾਅਦ ਉਹ ਹੈਰਾਨ ਰਹਿ ਗਈਆਂ ਅਤੇ ਉਸ ਸਮੇਂ ਉਹ ਹੈਰਾਨ ਰਹਿ ਗਈਆਂ ਜਦੋਂ ਉਹਨਾਂ ਨੂੰ ਦਿੱਤੀ ਗਈ ਟਿਕਟ ਵੀ ਜਾਅਲੀ ਗਈ। ਇਸ ਤੋਂ ਬਾਅਦ ਅੰਮ੍ਰਿਤਸਰ airport police ਨੇ ਦੋਵੇਂ ਪਤੀ ਅਤੇ ਪਤਨੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਜਿਸ ਤੋਂ ਬਾਅਦ airport police ਨੂੰ ਇਹ ਪਤਾ ਨਹੀਂ ਲੱਗਾ ਕਿ ਜਸਵਿੰਦਰ ਸਿੰਘ ਨੂੰ ਦਿੱਤੀ ਗਈ ਸੀ ਇੱਕ ਸ਼ਬਦ ਦੀ ਧੋਖਾਧੜੀ, ਜਿਸ ਤੋਂ ਬਾਅਦ ਪੁਲਿਸ ਨੇ ਇੱਕ ਕੇਸ ਦਰਜ ਕੀਤਾ ਹੈ ਅਤੇ ਪਤੀ ਪਤਨੀ ਦੋਵਾਂ ਦੁਆਰਾ ਦਿੱਤੇ ਗਏ ਬਿਆਨਾਂ ਦੇ ਅਨੁਸਾਰ ਏਜੰਟ ਦਾ ਪਿੱਛਾ ਕੀਤਾ ਜਾ ਰਿਹਾ ਹੈ ਅਤੇ ਏਜੰਟ ਫਰਾਰ ਹੈ। ਇਹੋ ਜਿਹੀਆਂ ਹੋਰ ਨਿਊਜ਼ ਦੇਖਣ ਵਾਸਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਧੰਨਵਾਦ।